ਅਕਾਲੀ ਲੀਡਰ ਦੇ ਘਰ ਦੇ ਬਾਹਰ ਫਾਇਰਿੰਗ ਕਰਨ ਵਾਲੇ ਤਿੰਨ ਕੀਤੇ ਗ੍ਰਿਫਤਾਰ, ਇੱਕ ਦੀ ਪਹਿਲਾਂ ਹੀ ਕੀਤੀ ਜਾ ਚੁੱਕੀ ਹੈ ਗ੍ਰਿਫਤਾਰੀ। ਵਰਤਿਆ ਗਿਆ ਪਿਸਟਲ, ਵਰਤਿਆ ਗਿਆ ਮੋਟਰਸਾਈਕਲ ਅਤੇ ਇੱਕ BMW ਵੀ ਕੀਤੀ ਬਠਿੰਡਾ ਪੁਲਿਸ ਨੇ ਬਰਾਮਦ। ਐਸਪੀ ਸਿਟੀ ਵੱਲੋਂ ਅੱਜ ਕੀਤੀ ਗਈ ਪ੍ਰੈਸ ਕਾਨਫਰੰਸ। ਮਾਮਲਾ ਪਿਛਲੇ ਦਿਨੀਂ ਬਠਿੰਡਾ ਦੇ ਬੱਲਾ ਰਾਮ ਨਗਰ ਵਿਖੇ ਇੱਕ ਅਕਾਲੀ ਲੀਡਰ ਦੇ ਘਰ ਦੇ ਬਾਹਰ ਫਾਇਰਿੰਗ ਕਰਨ ਦਾ, ਜਿੱਥੇ ਬਠਿੰਡਾ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਚਾਰਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਐਸਪੀ ਸਿਟੀ ਵੱਲੋਂ ਥਾਣਾ ਥਰਮਲ ਵਿਖੇ ਪ੍ਰੈਸ ਆਪਣਾ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਇਹਨਾਂ ਦੇ ਵਿੱਚੋਂ ਅਕਾਲੀ ਲੀਡਰ ਦਾ ਜੋ ਬੇਟਾ ਹੈ ਆਕਾਸ਼ਦੀਪ, ਉਹਨਾਂ ਦੀ ਇੱਕ ਵਿਅਕਤੀ ਦੇ ਨਾਲ ਇਹਨਾਂ ਦੇ ਵਿੱਚੋਂ ਖਹਿਬਾਜ਼ੀ ਸੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਇਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ। ਲੇਕਿਨ ਪਿਛਲੇ ਦਿਨੀਂ ਬਠਿੰਡਾ ਪੁਲਿਸ ਵੱਲੋਂ ਇੱਕ ਲੜਕੀ ਦਾ ਮਾਮਲਾ ਵੀ ਦੱਸਿਆ ਗਿਆ ਸੀ। ਉਹਨਾਂ ਇਸ ਸੰਬੰਧੀ ਡੀਐਸਪੀ ਸਿਟੀ 2 ਨੇ ਜਾਣਕਾਰੀ ਪਿਛਲੇ ਦਿਨ ਆਪਣਾ ਸਾਂਝੀ ਕੀਤੀ ਸੀ ਕਿ ਇੱਕ ਲੜਕੀ ਇਹਨਾਂ ਦੀ ਕਾਮਨ ਫਰੈਂਡ ਸੀ, ਜਿਸ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਖਹਿਬਾਜ਼ੀ ਹੁੰਦੀ ਹੈ ਅਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਲੇਕਿਨ ਹੁਣ ਬਠਿੰਡਾ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਜਿੱਥੇ ਇੱਕ ਵਿਅਕਤੀ ਨੂੰ ਪਹਿਲਾਂ ਹੀ ਆਪਣਾ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਹੁਣ ਇਹਨਾਂ ਦੇ ਵਿੱਚੋਂ ਤਿੰਨ ਵਿਅਕਤੀਆਂ ਨੂੰ, ਜੋ ਬਠਿੰਡਾ ਦੇ ਰਹਿਣ ਵਾਲੇ ਹਨ, ਅੰਮ੍ਰਿਤਸਰ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਕੋਲੋਂ ਵਰਤਿਆ ਗਿਆ, ਮੌਕੇ 'ਤੇ ਵਰਤਿਆ ਗਿਆ ਮੋਟਰਸਾਈਕਲ ਅਤੇ ਇੱਕ BMW ਕਾਰ ਹੈ ਜਿਹੜੀ, ਉਹ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ। ਇਸ ਸੰਬੰਧੀ ਅੱਜ ਐਸਪੀ ਸਿਟੀ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਹੁਣ ਇਹਨਾਂ ਦੇ ਕੋਲੋਂ ਜੋ ਵੀ ਸਾਡੇ ਵੱਲੋਂ ਬਰਾਮਦਗੀ ਕਰਵਾਉਣੀ ਸੀ, ਉਹ ਵੀ ਹੋ ਚੁੱਕੀ ਹੈ ਅਤੇ ਨਾਲ ਨਾਲ ਸਾਰੇ ਵਿਅਕਤੀ ਉਹਨਾਂ ਵੱਲੋਂ ਫੜੇ ਆਪਣੇ ਜਾ ਚੁੱਕੇ ਹਨ ਅਤੇ ਹੁਣ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇਗਾ। ਦੱਸ ਦਈਏ ਕਿ ਇਹ ਮਾਮਲਾ ਪਿਛਲੇ ਦਿਨੀਂ ਬਠਿੰਡਾ ਦੇ ਬੱਲਾ ਰਾਮ ਨਗਰ ਵਿਖੇ ਇੱਕ ਅਕਾਲੀ ਲੀਡਰ ਦੇ ਘਰ ਦੇ ਬਾਹਰ ਫਾਇਰਿੰਗ ਕਰਨ ਨੂੰ ਲੈ ਕੇ ਹੋਇਆ ਸੀ, ਜਿੱਥੇ ਚਾਰ ਵਿਅਕਤੀਆਂ ਨੂੰ ਹੁਣ ਬਠਿੰਡਾ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚੋਂ ਤਿੰਨ ਵਿਅਕਤੀਆਂ ਨੂੰ ਅੱਜ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਪੀ ਸਿਟੀ ਨਰਿੰਦਰ ਸਿੰਘ ਥਾਣਾ ਥਰਮਲ ਵਿਖੇ।
ਮਿਤੀ 24 ਤਰੀਕ ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ, ਰਿਪੋਰਟ ਹੋਇਆ ਸੀ ਬੱਲਾ ਰਾਮ ਨਗਰ ਦੇ ਵਿੱਚ, ਜਿਸ ਦੇ ਵਿੱਚ ਆਕਾਸ਼ਦੀਪ ਸਿੰਘ ਜੋ ਸਨ of Jagdeep Singh Garry, ਇਹਨਾਂ ਦੇ ਘਰ ਦੇ ਬਾਹਰ ਜਿਹੜੇ ਹੈਗੇ ਮੋਟਰਸਾਈਕਲ 'ਤੇ ਸਵਾਰ ਵਿਅਕਤੀਆਂ ਨੇ ਫਾਇਰ ਕੀਤਾ ਸੀਗਾ। ਇਹ ਮੁਕੱਦਮਾ ਅਸੀਂ 24 ਤਰੀਕ ਨੂੰ ਥਾਣਾ ਥਰਮਲ ਦੇ ਵਿੱਚ ਦਰਜ ਰਜਿਸਟਰ ਕਰ ਲਿਆ ਸੀਗਾ। ਇਸ ਮੁਕੱਦਮੇ ਦਾ ਪਹਿਲਾ ਦੋਸ਼ੀ ਮੰਨਾ ਏਲੀਅਸ ਰਾਜਾ, ਉਸ ਨੂੰ ਅਸੀਂ ਪਹਿਲੇ ਦਿਨ ਹੀ ਅਰੈਸਟ ਕਰ ਲਿਆ ਸੀਗਾ ਤੇ ਜਿਹੜਾ ਰਿਵਾਲਵਰ ਯੂਜ਼ ਹੋਇਆ ਸੀਗਾ ਇਨਸੀਡੈਂਟ ਦੇ ਵਿੱਚ, ਅਸੀਂ ਰਿਕਵਰ ਕਰ ਲਿਆ ਸੀਗਾ। ਜਿਹੜੇ ਮੋਟਰਸਾਈਕਲ ਤੇ ਤਿੰਨ ਵਿਅਕਤੀ ਸਵਾਰ ਸੀਗੇ, ਉਹਨਾਂ ਬਾਰੇ ਸਾਡੀ ਜਿਹੜੀ ਵੱਖ-ਵੱਖ ਟੀਮਾਂ ਜਿਹੜੀਆਂ ਸੀਗੀਆਂ ਲੱਗੀਆਂ ਹੋਈਆਂ ਸੀਗੀਆਂ, ਕਿਉਂਕਿ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਸ ਇਨਸੀਡੈਂਟ ਨੂੰ ਬੜੀ ਸੀਰੀਅਸਲੀ ਲੈਂਦਿਆਂ ਹੋਇਆਂ ਡੀਐਸਪੀ ਸਿਟੀ 2 ਦੀ ਅਗਵਾਈ ਦੇ ਵਿੱਚ ਐਸਐਚਓ ਥਰਮਲ ਤੇ ਬਾਕੀ ਵੱਖ-ਵੱਖ ਟੀਮਾਂ ਜਿਹੜੀਆਂ ਸੀਗੀਆਂ ਗਠਿਤ ਕਰ ਦਿੱਤੀਆਂ ਗਈਆਂ ਸੀਗੀਆਂ।
ਸਾਡੀ ਟੀਮ ਨੂੰ ਕੱਲ੍ਹ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਇਹ ਜਿਹੜੇ ਤਿੰਨ ਦੋਸ਼ੀ ਨੇ, ਇਹ ਅੰਮ੍ਰਿਤਸਰ ਦੇ ਵਿੱਚ ਜਿਹੜੇ ਹੈਗੇ ਨੇ, ਇੱਥੇ ਲੋਕੇਟ ਕੀਤੇ ਗਏ ਨੇ। ਸੋ SHO thermal ਨੇ ਆਪਣੀ ਟੀਮ ਦੇ ਨਾਲ ਉੱਥੇ ਰੇਡ ਕੀਤਾ ਤੇ ਜਿਹੜੇ ਇਹ ਤਿੰਨ ਦੋਸ਼ੀ ਸੀਗੇ, ਸਾਹਿਲ, ਸੰਦੀਪ ਤੇ ਹਰਦੀਪ ਉਰਫ ਰਾਣਾ ਜਿਹੜਾ ਹੈਗਾ, ਇਹਨਾਂ ਨੂੰ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਜਿਹੜਾ ਮੋਟਰਸਾਈਕਲ ਇਹਨਾਂ ਨੇ ਯੂਜ਼ ਕੀਤਾ ਸੀ ਇੰਸੀਡੈਂਟ ਦੇ ਵਿੱਚ, ਉਹ ਵੀ ਸਾਡੇ ਵੱਲੋਂ ਰਿਕਵਰ ਕਰ ਲਿਆ ਗਿਆ। ਇਨਵੈਸਟੀਗੇਸ਼ਨ ਦੇ ਵਿੱਚ ਆਇਆ ਕਿ ਜਿਹੜਾ ਸੰਦੀਪ ਏਲੀਅਸ ਹੈਰੀ ਸੀਗਾ, ਇਹ ਮੋਟਰਸਾਈਕਲ ਡਰਾਈਵ ਕਰ ਰਿਹਾ ਸੀਗਾ, ਸਾਹਿਲ ਜਿਹੜਾ ਸੀਗਾ ਮੋਟਰਸਾਈਕਲ ਦੇ ਪਿੱਛੇ ਬੈਠਾ ਸੀਗਾ, ਵਿਚਕਾਰ ਸੀਗਾ ਤੇ ਹਰਦੀਪ ਜਿਹੜਾ ਸੀਗਾ ਮੋਟਰਸਾਈਕਲ ਦੇ ਪਿੱਛੇ ਬੈਠਾ ਸੀਗਾ, ਜਿਸਨੇ ਫਾਇਰਿੰਗ ਜਿਹੜੀ ਹੈਗੀ ਉਹਦੇ ਘਰ ਦੇ ਉੱਪਰ ਕੀਤੀ ਸੀਗੀ। ਸੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਅਸੀਂ ਜਿਹੜੇ ਚਾਰ ਦੋਸ਼ੀ ਸੀਗੇ, ਉਹ ਅਸੀਂ ਚਾਰੋਂ ਦੇ ਚਾਰੋਂ ਗ੍ਰਿਫਤਾਰ ਕਰ ਲਏ ਗਏ ਨੇ। ਜਿਹੜਾ ਵੈਪਨ ਯੂਜ਼ ਕੀਤਾ ਸੀ, ਉਹ ਅਸੀਂ ਰਿਕਵਰ ਕਰ ਲਿਆ ਤੇ ਜਿਹੜੇ ਮੋਟਰਸਾਈਕਲ ਦੇ ਉੱਪਰ ਇਹ ਆਏ ਸੀਗੇ, ਇਹ ਸਾਰੇ ਜਿਹੜੀ ਹੈਗੀ ਹੈ ਅਸੀਂ ਰਿਕਵਰੀ ਕਰਕੇ ਸਾਡੇ ਵੱਲੋਂ ਜਿਹੜੀ ਤਫਤੀਸ਼ ਆਲਮੋਸਟ ਮੁਕੰਮਲ ਹੋ ਗਈ ਹੈ। ਬਾਕੀ ਜਿਹੜੀ ਹੈਗੀ ਫਰਦਰ ਵੀ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ। ਜਿਹੜੀ ਇਹਨਾਂ ਨੇ ਗੱਡੀ ਯੂਜ਼, ਕਿਉਂਕਿ ਇੰਸੀਡੈਂਟ ਤੋਂ ਬਾਅਦ ਇੱਕ ਗੱਡੀ ਦੇ ਉੱਤੇ BMW ਗੱਡੀ ਸੀਗੀ ਜਿਹਦੇ ਤੇ ਭੱਜ ਕੇ ਗਏ ਸੀਗੇ, ਉਹ ਅਸੀਂ ਗੱਡੀ ਪਹਿਲਾਂ ਹੀ ਜਿਹੜੀ ਸੀਗੀ, ਜਦੋਂ ਮੰਨਾ ਰਾਜਾ ਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ ਤੇ ਉਹਦੇ ਨਾਲ ਹੀ ਪਹਿਲਾਂ ਰਿਕਵਰ ਕੀਤੀ ਜਾ ਚੁੱਕੀ ਹੈ। ਸੋ ਇਸ ਮੁਕੱਦਮੇ ਦੇ ਵਿੱਚ ਆਲਮੋਸਟ ਸਾਡੀ ਜਿਹੜੀ ਤਫਤੀਸ਼ ਦੇ ਵਿੱਚ ਜਿੰਨੇ ਵੀ ਦੋਸ਼ੀ ਸੀਗੇ, ਸਾਡੇ ਵੱਲੋਂ ਫੜੇ ਜਾ ਚੁੱਕੇ ਨੇ ਤੇ SHO thermal ਜਿਹੜਾ ਹੈਗਾ ਨਾ ਫਰਦਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਨੇ।
ਗੋਲੀ ਚੱਲਣ ਦਾ ਕਾਰਨ ਕੀ ਸੀਗਾ ਜੀ? ਇਹਨੂੰ ਸਿਆਸੀ ਰੰਗਤ ਦਿੱਤੀ ਜਾ ਰਹੀ ਸੀਗੀ।
ਨਹੀਂ, ਇਹ ਜੀ ਆਕਾਸ਼ਦੀਪ ਤੇ ਹਰਦੀਪ ਸਿੰਘ ਉਰਫ ਰਾਣਾ ਜੋ ਹੈਗਾ, ਇਹਨਾਂ ਦੀ ਆਪਸ ਵਿੱਚ ਪਰਸਨਲ ਦੁਸ਼ਮਣੀ ਸੀਗੀ ਕਿਸੇ ਗੱਲ ਨੂੰ ਲੈ ਕੇ। ਇਹ ਪਰਸਨਲ ਐਨੀਮਿਟੀ ਦਾ ਮਸਲਾ ਸੀਗਾ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪੋਲੀਟੀਕਲ ਜਾਂ ਕੋਈ ਦੂਜੀ ਜਿਹੜੀ ਗੱਲ ਸਾਹਮਣੇ ਨਹੀਂ ਆਈ।
ਇਹਨਾਂ ਦੇ ਹੋਰ ਵੀ ਕੋਈ ਪਰਚੇ ਆ ਜੀ?
ਇਹਨਾਂ ਦੇ ਉੱਪਰ ਜਿਹੜਾ ਹੈਗਾ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ ਹੈ। ਹਰਦੀਪ ਜਿਹੜਾ ਰਾਣਾ ਹੈਗਾ, ਇਹਦੇ ਉੱਪਰ ਪਹਿਲਾਂ NDPS act ਦਾ ਮੁਕੱਦਮਾ ਜਿਹੜਾ ਦਰਜ ਰਜਿਸਟਰ ਹੈਗਾ।
ਇਹ ਆਪਸ ਵਿੱਚ ਕੀ ਜਾਣ ਪਛਾਣ, ਦੋਸਤ ਨੇ, ਕੀ ਨੇ?
ਜਿਹੜੇ ਦੋਸ਼ੀ ਨੇ ਆਪਸ ਦੇ ਵਿੱਚ ਦੋਸਤ ਨੇ। ਹਰਦੀਪ ਜਿਹੜਾ ਹੈਗਾ ਤੇ ਆਕਾਸ਼ਦੀਪ ਹੈ, ਇਹਨਾਂ ਦੀ ਪਹਿਲਾਂ ਤੇ ਕਿਸੇ ਗੱਲ ਨੂੰ ਲੈ ਕੇ ਪਰਸਨਲ ਜਿਹੜੀ ਹੈਗੀ ਕਿਸੇ ਤਕਰਾਰਬਾਜ਼ੀ ਚੱਲ ਰਹੀ ਸੀਗੀ। ਉਸੇ ਤਕਰਾਰਬਾਜ਼ੀ ਦੇ ਤਹਿਤ ਹੀ ਜਿਹੜੇ ਇਹ ਉੱਥੇ ਆਏ ਸੀਗੇ, ਉਹਨਾਂ ਨੇ ਘਰ ਦੇ ਬਾਹਰ ਫਾਇਰ ਕੀਤਾ ਸੀਗਾ ਤੇ ਇਹ ਅਸੀਂ 24 ਤਰੀਕ ਨੂੰ ਉਸੇ ਦਿਨ ਹੀ FIR number 88 under section 307, ਜੋ ਕਿ 109(1) BNS ਬਣਦਾ ਹੈ, ਉਹਦੇ ਤਹਿਤ ਜਿਹੜੇ ਸਖਤ ਸੈਕਸ਼ਨ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ। ਸੋ ਅਸੀਂ ਦੋਸ਼ੀ ਜਿਹੜੇ ਨੇ ਗ੍ਰਿਫਤਾਰ ਕਰ ਲਏ ਨੇ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਇਹ ਹੈ ਕਿੱਥੋਂ ਦੇ ਜੀ?
ਜਿਹੜਾ ਅਸਲਾ ਸੀਗਾ ਜੀ, ਇਹ ਨਜਾਇਜ਼ ਸੀਗਾ ਜਾਂ ਕਿਸੇ ਦਾ ਲਾਇਸੈਂਸ?
ਨਹੀਂ, ਇਹ ਲਾਇਸੈਂਸੀ ਵੈਪਨ ਸੀਗਾ ਮੰਨਾ ਰਾਜਾ ਦਾ। ਜਿਹੜਾ ਇੱਕ ਦੋਸ਼ੀ ਸੀਗਾ, ਇਹ ਰਾਜਸਥਾਨ ਦਾ ਰਹਿਣ ਵਾਲਾ ਸੀ, ਹਨੂੰਮਾਨਗੜ੍ਹ ਦਾ। ਬਾਕੀ ਦੋਸ਼ੀ ਜਿਹੜੇ ਤਿੰਨ ਦੋਸ਼ੀ ਜਿਹੜੇ ਅੱਜ ਗ੍ਰਿਫਤਾਰ ਕੀਤੇ ਨੇ, ਤਿੰਨੋਂ ਹੀ ਬਠਿੰਡਾ ਦੇ ਰਹਿਣ ਵਾਲੇ ਨੇ।